जी मैडम, आज CASO ਓਪਰੇਸ਼ਨ के बारे में बता दीजिए, कितनी जगह पर जो है सर्च अभियान चलाया गया?
ਜੀ, ਸੋ ਯੁੱਧ ਨਸ਼ਿਆਂ ਵਿਰੁੱਧ ਦੇ ਅਧੀਨ ਜੋ ਵੱਖੋ ਵੱਖਰੀਆਂ ਕਾਰਵਾਈਆਂ ਪੂਰੇ ਪੰਜਾਬ ਸਟੇਟ 'ਚ ਕਰਾਈਆਂ ਜਾ ਰਹੀਆਂ ਹੈ, ਜਲੰਧਰ ਕਮਿਸ਼ਨਰੇਟ ਪੁਲਿਸ ਨੇ ਉਸੇ ਦੀ ਲਗਾਤਾਰਤਾ ਦੇ ਵਿੱਚ ਅੱਜ ਧਾਨਕੀਆਂ ਮਹੱਲੇ ਦੇ ਵਿੱਚ ਮੇਰੀ ਸੁਪਰਵਿਜ਼ਨ ਦੇ ਅਧੀਨ ਤੇ ਇਹ ਤੋਂ ਇਲਾਵਾ 10 ਹੋਰ ਥਾਵਾਂ ਤੇ ਵੱਖੋ ਵੱਖਰੇ ਅਫਸਰਾਂ ਦੀ ਸੁਪਰਵਿਜ਼ਨ ਦੇ ਅਧੀਨ ਉਸ ਏਰੀਆ ਦੀ ਕੋਰਡਨ ਐਂਡ ਸਰਚ ਕਰਾਈ ਜਾ ਰਹੀ ਹੈ। ਸੋ ਸਾਡਾ ਮੇਨ ਮਕਸਦ ਇਹ ਸੀ ਕਿ ਵੀ ਅਚਨਚੇਤ ਇੱਕ ਟਾਈਮ ਡਿਸਾਈਡ ਕਰਕੇ ਉਹਨਾਂ ਏਰੀਆਜ਼ ਦੀ ਜਿੱਥੋਂ ਸਾਨੂੰ ਸੇਫ ਪੰਜਾਬ ਦੀ ਟਿਪ ਲਾਈਨਸ ਤੋਂ ਤੇ ਪਬਲਿਕ ਦੇ ਨਾਲ ਇੰਟਰੈਕਸ਼ਨ ਚੋਂ ਨਸ਼ਾ ਵੇਚਣ ਦੀ ਕੋਈ ਵੀ ਸਾਨੂੰ ਸ਼ਿਕਾਇਤ ਆਉਂਦੀ ਹੈ, ਉਹਨਾਂ ਏਰੀਆ ਨੂੰ ਡੋਮੀਨੇਟ ਕਰਕੇ ਉੱਥੇ ਇੱਕ ਵਾਰੀ ਰੇਡ ਕਰਾ ਕੇ ਚੈੱਕ ਕਰਾਇਆ ਜਾਏ। ਸੋ ਇਸੇ ਅਧੀਨ ਇਸ ਮਹੱਲੇ ਦੇ ਵਿੱਚ ਮੇਰੇ ਵੱਲੋਂ ਸਮੇਤ Joint CP, ACP Central and Additional DCP 1 ਦੇ ਨਾਲ ਇੱਥੇ ਚੈਕਿੰਗ ਕੀਤੀ ਗਈ। ਸੋ ਸਾਡੇ ਇੱਥੇ ਜਿਹੜੇ ਤੁਸੀਂ ਵੀ ਨਾਲ ਜਿਵੇਂ ਦੇਖਿਆ ਕਿ ਜੋ ਸਾਡੇ ਇੱਥੋਂ ਮੇਨ ਪੈਡਲਰ ਸੀਗੇ, ਜਿਨ੍ਹਾਂ ਦੀ ਬਾਰ-ਬਾਰ ਸਾਨੂੰ ਸ਼ਿਕਾਇਤਾਂ ਆਉਂਦੀਆਂ ਸੀ, ਉਸ ਤੇ ਪੁਲਿਸ ਨੇ ਆਪਣੀ ਕਾਰਵਾਈ ਕੀਤੀ ਹੋਈ ਹੈ ਤੇ ਉਹਨਾਂ ਦੇ ਵਿੱਚੋਂ ਸਾਨੂੰ ਕੋਈ ਵੀ ਅਜੇ ਆਪਣੀ ਰਿਹਾਇਸ਼ ਤੇ ਇੱਥੇ ਨਹੀਂ ਮਿਲਿਆ ਹੈ। ਇਸ ਤੋਂ ਪਹਿਲਾਂ ਵੀ ਇਹਨਾਂ ਤੇ ਕਾਰਵਾਈਆਂ ਕੀਤੀਆਂ ਜਾ ਚੁੱਕੀਆਂ।
ਅੱਜ ਕੁਝ ਮਿਲਿਆ, ਕੋਈ ਸਮਾਨ ਵਗੈਰਾ ਜਾਂ?
ਤੇ ਜੀ, ਹੁਣ ਤੱਕ ਬਹੁਤ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਨੂੰ ਇੱਕ ਵਾਰ ਸ਼ੇਅਰ ਕਰ ਲਾਂਗੇ, ਬਟ ਜੋ ਹੁਣ ਤੱਕ ਸਾਡੇ ਸਾਹਮਣੇ ਆਇਆ ਹੈ, ਸੋ ਉਸ ਦੇ ਵਿੱਚ ਅਸੀਂ 4 ਤੋਂ 5 FIRs ਫਿਲਹਾਲ ਰਜਿਸਟਰ ਕਰ ਰਹੇ ਹਾਂ, ਜੋ ਵੱਖੋ ਵੱਖਰੇ ਥਾਣਿਆਂ 'ਚ ਹੈ, ਸਿਰਫ ਇੱਥੋਂ ਦੀ ਹੀ ਨਹੀਂ। ਸੋ ਜਿਹਦੇ ਵਿੱਚ ਸਾਨੂੰ ਦੋਸ਼ੀਆਂ ਤੋਂ ਰਿਕਵਰੀ ਵੀ ਹੋਈ ਹੈ ਤੇ ਹੋਰ ਡਿਟੇਲਸ ਅਸੀਂ ਤੁਹਾਡੇ ਨਾਲ ਸ਼ਾਮ ਤੱਕ ਸ਼ੇਅਰ
ਤੇ ਕਿਹੜੀ ਕਿਹੜੀ ਜਗ੍ਹਾ ਤੇ ਉੱਪਰ ਜਿਹੜੀ ਅੱਜ ਸਰਚ ਅਭਿਆਨ ਚਲਾਇਆ ਜਾ ਰਿਹਾ, ਉਸ ਦੇ ਬਾਰੇ ਜਾਣਕਾਰੀ।
ਜਿਵੇਂ ਆਪਣੀਆਂ ਪੰਜ ਸਬ ਡਿਵੀਜ਼ਨਸ ਹੈ, ਸੋ ਹਰੇਕ ਸਬ ਡਿਵੀਜ਼ਨ ਦੇ ਵਿੱਚ ਹਰੇਕ ਥਾਣੇ ਦਾ ਇੱਕ ਏਰੀਆ ਜਿਹੜਾ ਕਿ ਉਹਨਾਂ ਦੇ ਮੁਤਾਬਿਕ ਜਿਸ ਦੀਆਂ ਉਹਨਾਂ ਨੂੰ ਸ਼ਿਕਾਇਤਾਂ ਆ ਰਹੀਆਂ, ਉਹਦੇ ਵਿੱਚ ਕਰਾਇਆ ਜਾ ਰਿਹਾ। ਜਿਵੇਂ ਅਲੀ ਮਹੱਲੇ 'ਚ ਕਰਾਇਆ ਜੀ, ਆਪਾਂ ਇੱਥੇ ਧਾਨਕੀਆਂ ਮਹੱਲੇ 'ਚ ਕਰਾਇਆ, ਰੇੜੂ ਪਿੰਡ 'ਚ ਕਰਾਇਆ, ਗੜੇ ਪਿੰਡ 'ਚ ਕਰਾ ਰਹੇ ਹਾਂ ਤੇ ਬਾਂਬੀਆਂਵਾਲ 'ਚ ਕਰਾ ਰਹੇ ਹਾਂ, ਕੈਂਟ ਦੇ ਵੀ ਦੋ ਏਰੀਆਜ਼ 'ਚ ਕਰਾਇਆ। ਸੋ ਆਪਾਂ ਵੱਖੋ ਵੱਖਰੀ ਥਾਵਾਂ ਤੇ ਇੱਕ ਟਾਈਮ ਤੇ ਪੂਰੇ ਡਿਸਟ੍ਰਿਕਟ ਦੇ ਥਾਵਾਂ ਤੇ ਜਿੱਥੇ ਕਿ ਸਾਨੂੰ ਨਸ਼ਾ ਵੇਚਣ ਦੀ ਸ਼ਿਕਾਇਤ ਜਾਂ ਪਬਲਿਕ ਨੇ ਸਾਨੂੰ ਡਾਇਰੈਕਟਲੀ ਦੱਸਿਆ ਹੋਵੇ ਜਾਂ ਸੇਫ ਪੰਜਾਬ ਦੀ ਟਿਪ ਲਾਈਨ ਤੇ ਸਾਡੇ ਕੋਲ ਆਇਆ ਹੋਵੇ, ਉਸ ਬੇਸਿਸ ਤੇ ਅਸੀਂ ਰੇਡ ਕਰਕੇ ਕਾਰਵਾਈ ਕਰਾਂਗੇ।
ਲਾਸਟ 'ਚ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਕਈਆਂ ਨੂੰ ਇਹ ਵੀ ਲੱਗ ਰਿਹਾ ਸੀ ਕਿ ਸ਼ਾਇਦ ਹੁਣ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹੋਏ ਟਾਈਮ ਹੋ ਗਿਆ ਹੈ ਤੇ ਪੁਲਿਸ ਦੀ ਕਾਰਗੁਜ਼ਾਰੀ 'ਚ ਕੋਈ ਫਰਕ ਪਏਗਾ। ਸੋ ਮੈਂ ਇਹਦੇ ਥਰੂ ਇਹੀ ਦੱਸਣਾ ਚਾਹਾਂਗੀ ਜੀ ਕਿ ਸਾਡੀ ਜਿਹੜੀ ਇਹ ਕਾਰਵਾਈ ਹੈ, ਇਹ ਜਿਸ ਰੂਪ 'ਚ ਜਿਸ ਐਨਰਜੀ ਨਾਲ ਪਹਿਲਾਂ ਚੱਲ ਰਹੀ ਸੀ, ਹੁਣ ਵੀ ਅਸੀਂ ਉਸੇ ਐਨਰਜੀ ਨਾਲ ਇਸ ਨੂੰ ਅੱਗੇ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਸਾਡੀ ਕਾਰਵਾਈ ਜਾਰੀ ਰਹੇਗੀ।
Thank you.
Thank you.